ਬਲੌਗ ਦਾ ਜੀ ਸਵਾਗਤ ਹੈ। ਹੁਣ ਦੁਪਹਿਰ ਦੇ 3 ਵੱਜ ਚੁੱਕੇ ਆ ਤੇ ਆਪਾਂ ਹੁਣ ਡਿਊਟੀ ਤੇ ਆ ਗਏ ਫਾਰਮ ਤੇ। ਪੱਠੇ ਵਗੈਰਾ ਇਹਨਾਂ ਸਾਫ ਸਫਾਈ ਕਰਦੇ। ਹੁਣ ਆਪਾਂ ਸੁਬਾਹ ਪਹਿਲਾਂ ਸਾਫ ਸਫਾਈ ਕਰਕੇ ਇਹਨਾਂ ਸੁੱਕ ਪਾ ਦਿੱਤੀ ਸੀ, ਕਿਉਂਕਿ ਹੁਣ ਠੰਡ ਹੈਗੀ ਹੈ। ਤੇ ਆਪਾਂ ਗੋਹਾ ਖਿੱਚਣ ਲੱਗਦੇ ਸੀਗੇ ਤੇ ਆਪਾਂ ਇਹਦੇ ਵਾਸਤੇ ਲੇਟੀ ਬਣਾਈ ਸੀਗੀ। ਇਹ ਗਾਂ ਥੋੜ੍ਹੀ ਘੱਟ ਮੰਨ ਗਈ ਸੀਗੀ ਆਪਣੀ ਤੇ ਲੱਸੀ ਹੋ ਗਈ, ਇਸ ਕਰਕੇ ਆਪਾਂ ਨੂੰ ਲੇਟੀ ਪਾ ਰਹੇ ਹੈਗੇ ਵੀ ਫੀਡ ਆਪਾਂ ਘੱਟ ਪਾਉਣੇ ਹੈਗੇ ਇਹਨਾਂ ਨੂੰ। ਤੇ ਬੱਚੇ ਦਿਖਾਉਂਦੇ ਆਪਾਂ ਕੀ ਕਰਦੇ ਹੈਗੇ ਆਪਣੇ ਬੱਚੇ। ਆਪਣੇ ਲੱਗਿਆ ਪਿਆ ਹਰਮਨਦੀਪ ਸਿੰਘ ਆਪਣਾ, ਕਿਉਂਕਿ ਹੁਣ ਗੋਭੀ ਦੀ ਆਪਾਂ ਕਟਿੰਗ ਕਰਾਂਗੇ। ਕਟਿੰਗ ਕਰਕੇ ਗੋਭੀ ਦੀ ਫਿਰ ਆਪਾਂ ਇਹਨਾਂ ਨੂੰ ਪੱਠੇ ਵਗੈਰਾ ਪਾਵਾਂਗੇ, ਕਿਉਂਕਿ ਸੈਲੇਜ ਆਪਾਂ ਇਕੱਲੀ ਨਹੀਂ ਪਾਉਂਦੇ ਹੈਗੇ, ਇਹ ਵਿੱਚ ਆਪਾਂ ਤੂੜੀ ਤੇ ਸੈਲੇਜ ਪਾਉਂਦੇ ਹੈਗੇ ਇਹਦੇ ਵਿੱਚ। ਆ ਪਿਆ ਆਪਣਾ ਸੈਲੇਜ। ਤੇ ਪਵਨਦੀਪ ਸਿੰਘ, ਤੂੰ ਕੀ ਕਰਦਾ ਪਵਨਦੀਪ ਸਿੰਘ?
ਮੈਂ ਜੀ ਗੋਲੀ ਦਿੰਦਾ ਗਾਂ ਨੂੰ ਗੁੜ ਗੁੜ ਵਿੱਚ ਚੂਰ ਕੇ।
ਅੱਛਾ, ਇਹਦੀ ਡਿਊਟੀ ਗੁੜ ਦੇਣ ਦੀ ਡੇਲੀ ਦੀ। ਸਾਰੇ ਲੱਗੇ ਪਏ ਆਪੋ ਆਪਦੀਆਂ ਡਿਊਟੀਆਂ ਤੇ।
ਗੁੜ ਵਿੱਚ, ਸੌਰੀ ਜੀ, ਗੁੜ ਵਿੱਚ ਲਾ ਕੇ ਕਹਿਣਾ ਸੀਗਾ।
ਚੱਲ ਕੋਈ ਨਹੀਂ, ਕੋਈ ਨਹੀਂ, ਇੱਕੋ ਹੀ ਗੱਲ ਹੈ। ਤੇ ਚੱਲਦੇ ਹਾਂ ਆਪਾਂ ਹੁਣ ਗੋਹਾ ਵਗੈਰਾ ਸਾਰਾ ਆਪਾਂ ਡੈਰੀ ਫਾਰਮ ਦੇਖੋ ਆਪਣਾ, ਤੇ ਆਪਾਂ ਖਿੱਚਦੇ ਹਾਂ ਹੁਣ ਸਾਰਾ। ਤੇ ਆਪਾਂ ਕੰਮ ਹੁਣ ਦੱਸਾਂਗੇ ਤੁਹਾਨੂੰ ਵੀ ਆਪਾਂ ਕੀ ਕੀ ਕਰਿਆ, ਕਿਉਂਕਿ ਹੁਣ ਠੰਡ ਹੈਗੀ ਹੈ, ਆਪਣੀ ਜਿਹੜੀ ਵੀਡੀਓ ਹੈਗੀ ਆਪਣੇ ਕੋਲ ਨਹੀਂ ਬਣਦੀ ਉਨੀ, ਕਿਉਂਕਿ ਜਿਹਦਾ ਟਾਈਮ ਲੱਗਦਾ ਆਪਾਂ ਮਾੜੀ ਮੋਟੀ ਉਦੋਂ ਵੀਡੀਓ ਬਣਾ ਲਈਦੀ ਹੈ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਨੂੰ।